ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਾਰੀਆਂ ਭੈਣਾਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਦੇ ਆਪਾਂ ਪਾਰਟੀ ਵੀਅਰ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ ਜੀ। ਇਹ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ। ਜਿਹੜੇ ਭੈਣਾਂ ਨੂੰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਵੇਂ ਦੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਬੈਲ ਆਈਕਨ ਨੂੰ ਪ੍ਰੈਸ ਕਰ ਲਓ ਜੀ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਤੁਹਾਡੇ ਤੱਕ ਸੋਹਣੇ ਸੋਹਣੇ ਸੂਟਾਂ ਦੀ ਨੋਟੀਫਿਕੇਸ਼ਨ ਵੀਡੀਓ ਦੀ ਪਹੁੰਚਦੀ ਰਿਹਾ ਕਰੂਗੀ। ਇਹ ਆਪਾਂ ਵਾਈਟ ਸੂਟ ਰੈਡੀ ਕੀਤਾ ਸੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਇੱਕ ਆਪਾਂ ਇਹਦੇ ਨਾਲ ਦਾ ਹੋਰ ਸੂਟ ਰੈਡੀ ਕਰਤਾ, ਤਾਂ ਇਹ ਤੁਹਾਨੂੰ ਬਹੁਤ ਪਸੰਦ ਆਊਗਾ। ਆਪਾਂ ਤਿੱਲੇ ਤੇ ਥ੍ਰੈਡ ਦੇ ਨਾਲ ਤਿਆਰ ਕੀਤਾ। ਵਾਈਟ ਸੂਟ ਦੇ ਨਾਲ ਆਪਾਂ ਰੈੱਡ ਕਲਰ ਦਾ ਦੁਪੱਟਾ ਲਾਇਆ ਜੀ ਤੇ ਨੈਕਸਟ ਕਲਰ ਜੀ ਆਪਾਂ ਕੀਤਾ ਮਸਟਰਡ ਕਲਰ ਦਾ ਸੂਟ ਕੀਤਾ। ਸਾਰੀ ਸ਼ਰਟ ਦੇ ਉੱਪਰ ਬੂਟੀ ਹੈ, ਨੈਕ ਬਣਿਆ ਹੋਇਆ, ਬਾਜੂ ਬਣਿਆ ਹੋਇਆ, ਘੇਰਾ ਬਣਿਆ ਹੋਇਆ। ਹਲਕਾ ਫੁਲਕਾ ਜਿਹਾ ਸੂਟ ਜੀ, ਬਹੁਤ ਸੋਹਣਾ ਬਣ ਕੇ। ਇਹ ਆਪਾਂ ਨੇ ਕੀਤਾ ਡੈਂਟੀ ਸਿਲਕ ਦੇ ਉੱਤੇ। ਦਿਖਾਉਂਦੇ ਜੀ ਆਪਾਂ ਪ੍ਰਿੰਟ ਵਾਲੀ ਵੀ ਪਾਰਟੀ ਵੀ ਸੂਟ ਬਣ ਕੇ ਤਿਆਰ ਹੋ, ਬਹੁਤ ਸੋਹਣੇ ਬਣਨਗੇ ਜੀ। ਤੇ ਇਹ ਆਪਾਂ ਨੇ ਕਰੇਪ ਤੇ ਬਾਟਮ ਕੀਤੀ ਹੋਈ ਹੈ ਤੇ ਸ਼ਰਟ ਪ੍ਰਿੰਟ ਵਾਲੀ ਟੈਬੀ ਕੋਕਰਾ ਦੀ ਸ਼ਰਟ ਕੀਤੀ ਹੋਈ ਹੈ। ਤੇ ਲਓ ਜੀ, ਆਪਾਂ ਇੱਕ ਤੁਹਾਨੂੰ ਜਿਹੜਾ ਆਪਾਂ ਆਹ ਸੂਟ ਰੈਡੀ ਕੀਤਾ, ਬਹੁਤ ਸੋਹਣਾ ਸੂਟ ਹੈ ਜੀ। ਸਾਰੀ ਸ਼ਰਟ ਦੇ ਉੱਪਰ ਬੂਟੀ ਹੈ, ਨੈਕ ਬਣਿਆ ਹੋਇਆ ਤੇ ਘੇਰਾ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਹੈਵੀ ਸੂਟ ਹੈ ਜੀ। ਇਹ ਕਸਟਮਰ ਦੀ ਡਿਮਾਂਡ ਤੇ ਸੂਟ ਰੈਡੀ ਕੀਤਾ। ਸਾਰਾ ਸੂਟ ਤੇ ਆਪਾਂ ਕੰਮ ਕੀਤਾ ਹੋਇਆ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਨਾਲ ਦੁਪੱਟਾ ਇਹਦੇ, ਬਾਜੂ ਤੇ ਆਪਾਂ ਕੱਟ ਪਾ ਕੇ ਲੈਸ ਲਗਾਈ ਹੋਈ ਹੈ ਤੇ ਬਹੁਤ ਸੋਹਣੀ ਸਟਿਚਿੰਗ ਵੀ ਬਹੁਤ ਸੋਹਣਾ ਹੋਇਆ ਹੋਇਆ ਜੀ। ਤੁਹਾਨੂੰ ਦਿਖਾਉਂਦੇ ਹਾਂ ਜੀ ਪੈਚ ਵਰਕ ਵਾਲਾ ਸੂਟ। ਇਹ ਆਪਾਂ ਪੈਚ ਵਰਕ ਕੀਤਾ ਹੋਇਆ ਜੀ। ਆ ਦੇਖੋ ਆਪਾਂ ਤੇ ਇਹ ਡੈਂਟੀ ਕ੍ਰੋਸ ਤੇ ਆਪਾਂ ਜਿਹੜਾ ਸੂਟ ਤੇ ਤਿਆਰ ਕੀਤਾ ਹੋਇਆ। ਇਹ ਵੀ ਆਪਾਂ ਕਸਟਮਰ ਦੀ ਡਿਮਾਂਡ ਤੇ ਸੂਟ ਰੈਡੀ ਕੀਤਾ ਤੇ ਬਹੁਤ ਸੋਹਣਾ ਕੰਟਰਾਸਟ ਬਣਿਆ ਹੋਇਆ ਬਲੂ ਤੇ ਨਾਲ ਲਾਈਟ। ਲਓ ਜੀ, ਆ ਭੈਣਾਂ ਨੇ ਆਪਾਂ ਨੂੰ ਵੀਡੀਓ ਭੇਜੀ ਸੀ, ਆਪਾਂ ਤੋਂ ਸੂਟ ਰੈਡੀ ਕਰਵਾਏ। ਇੱਕੋ ਜਿਹੇ ਸੂਟ ਇਹਨਾਂ ਨੇ ਦੋ ਰੈਡੀ ਕਰਵਾਏ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ। ਤੁਸੀਂ ਵੀ ਇਵੇਂ ਦੇ ਸੂਟ ਰੈਡੀ ਕਰਵਾਉਣੇ ਹੋਣ ਤਾਂ ਆਪਣੇ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ WhatsApp ਕਰੋ। ਇੱਕ ਆਪਾਂ ਜੀ ਟਾਈ ਐਂਡ ਡਾਈ ਵਿੱਚ ਸੂਟ ਆ ਰੈਡੀ ਕੀਤੇ, ਗ੍ਰਾਮ ਸਿਲਕ ਦੇ ਸੂਟ ਆ ਜੀ। ਇਹ ਫੈਬਰਿਕ ਨਿਊ ਆਇਆ ਜੀ, ਨਵਾਂ ਫੈਬਰਿਕ ਆਇਆ ਜੀ ਗ੍ਰਾਮ ਸਿਲਕ, ਤੇ ਇਹ 'ਤੇ ਆਪਾਂ ਸੂਟ ਰੈਡੀ ਕਰਵਾਇਆ ਟਾਈ ਐਂਡ ਡਾਈ ਦੇ ਵਿੱਚ। ਤੁਸੀਂ ਇਹਨੂੰ ਇੰਜ ਐਵੇਂ ਵੀ ਬਣਾ ਸਕਦੇ ਆ ਤੇ ਤੁਸੀਂ ਇਹ 'ਤੇ ਕੰਮ ਵਰਕ ਦਾ ਵੀ ਕਰਾ ਸਕਦੇ ਆ। ਤੇ ਆਪਾਂ ਲਓ ਜੀ, ਆਪਾਂ ਇੱਕ ਫਰਕ ਫੁਲਕਾਰੀਆਂ ਬਣਾਈਆਂ ਆ, ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਹੱਥੀਂ ਫੁਲਕਾਰੀਆਂ ਤਿਆਰ ਕਰਾਈਆਂ ਹੋਈਆਂ ਇਹ ਸਾਰੀਆਂ। ਤੁਸੀਂ ਕੋਈ ਵੀ ਡਿਜ਼ਾਈਨ ਇਹ 'ਤੇ ਕਰਵਾ ਸਕਦੇ ਆ। ਇਹ ਆਪਣੇ ਕੋਲ ਟੂਲ ਦੀਆਂ ਫੁਲਕਾਰੀਆਂ ਬਣੀਆਂ ਹੋਈਆਂ ਜੀ, ਚਾਰ ਫੁਲਕਾਰੀਆਂ ਆਪਾਂ ਟੂਲ ਦੀਆਂ ਬਣਵਾਈਆਂ ਹੋਈਆਂ ਇਸ ਡਿਜ਼ਾਈਨ 'ਚ, ਤੇ ਕੋਈ ਹੋਰ ਆਪਾਂ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਤਿਆਰ ਕਰਵਾਈਆਂ ਹੋਈਆਂ। ਤੁਸੀਂ ਕੋਈ ਵੀ ਡਿਜ਼ਾਈਨ ਆਪਦੇ ਕੋਲੋਂ ਵੀ ਡਿਜ਼ਾਈਨ ਤੁਸੀਂ ਸਾਨੂੰ ਸੈਂਡ ਕਰ ਸਕਦੇ ਆ। ਜੇ ਤੁਹਾਡੇ ਕੋਲੇ ਆਪਦਾ ਡਿਜ਼ਾਈਨ ਆਪਦਾ ਸੈਂਡ ਕਰ ਸਕਦੇ ਸਾਡੇ, ਜੇ ਸਾਡੇ ਡਿਜ਼ਾਈਨ ਤੁਸੀਂ ਬਹੁਤ ਜ਼ਿਆਦਾ, ਆਪਾਂ ਇਕੱਲਿਆਂ ਫੁਲਕਾਰੀਆਂ 'ਤੇ ਵੀ ਵੀਡੀਓ ਬਣਾਈ ਹੋਈ ਆ, ਬਾਗ ਫੁਲਕਾਰੀਆਂ 'ਤੇ ਬਣਾਈ ਹੋਈ ਸੀ ਵੀਡੀਓ, ਤੁਸੀਂ ਉਹ ਵੀ ਦੇਖ ਸਕਦੇ ਆ। ਤੇ ਆਹ ਜਿਹੜਾ ਬਹੁਤ ਸਾਲ ਪੁਰਾਣੇ ਫੁਲਕਾਰੀ ਦਾ ਡਿਜ਼ਾਈਨ ਹੈ, ਬਹੁਤ ਜ਼ਿਆਦਾ ਪੁਰਾਣੇ ਸਾਲ, ਤੇ ਇਹ ਆਪਾਂ ਫੁਲਕਾਰੀ ਦਾ ਡਿਜ਼ਾਈਨ ਆਪਾਂ ਨਿਊ ਬਣਾਇਆ ਹੁਣ। ਇਵੇਂ ਦਾ ਤੁਸੀਂ ਤਿਆਰ ਕਰਾਉਣਾ ਹੋਵੇ ਤਾਂ ਆਪਣੀ ਸਕਰੀਨ ਤੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਆਪਾਂ ਨੂੰ ਕੰਟੈਕਟ ਕਰ ਸਕਦੇ ਆ।
ਵੀ ਕਾਫੀ ਡਿਜ਼ਾਈਨ ਆਪਣੇ ਕੋਲ ਫੁਲਕਾਰੀਆਂ ਦੇ, ਤੁਸੀਂ ਅਲੱਗ-ਅਲੱਗ ਸਾਨੂੰ WhatsApp 'ਤੇ ਮੈਸੇਜ ਕਰ ਦਿਓ ਜੀ ਸਕਰੀਨਸ਼ਾਟ ਲੈ ਕੇ। ਅਤੇ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ, ਆਪਣੇ ਕੋਲੇ ਜਿਹੜੇ ਕੰਮ ਵਰਕ ਕੀਤੇ ਸੂਟ ਹੋਏ ਰੈਡੀ ਹੋਏ ਪਏ ਆ, ਜਾਂ ਤੁਸੀਂ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆ, ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈ ਤਿਆਰ ਕੀਤੇ ਹੋਏ। ਤੁਸੀਂ ਜੇ ਨਹੀਂ ਵੀ ਤਿਆਰ, ਤੁਸੀਂ ਕਿਸੇ ਹੋਰ ਕਲਰ 'ਤੇ ਵੀ ਕਸਟਮਾਈਜ਼ ਕਿਸੇ ਹੋਰ ਕਲਰ 'ਤੇ ਵੀ ਕਰਵਾਉਣਾ ਤਾਂ ਆਪਾਂ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਦੁਪੱਟੇ ਵਿਦ ਦੁਪੱਟਾ ਸਣੇ ਰੈਡੀ ਕਰਕੇ ਦੇਵਾਂਗੇ। ਤੁਸੀਂ ਵਿਦਆਊਟ ਦੁਪੱਟਾ ਕਰਾਉਣਾ ਹੈ, ਵਿਦ ਦੁਪੱਟਾ ਕਰਵਾਉਣਾ, ਤੁਹਾਨੂੰ ਉਵੇਂ ਦੇ ਪ੍ਰਾਈਸ ਦੱਸੇ ਜਾਣਗੇ। ਕੋਈ ਵੀ ਸੂਟ ਤੁਸੀਂ ਰੈਡੀ ਕਰਾਉਣੇ, ਹਾਫ ਪੇਮੈਂਟ ਪਹਿਲਾਂ ਲੱਗਦੀ ਹੈ ਅਤੇ ਜਦੋਂ ਸੂਟ ਰੈਡੀ ਹੋ ਜੇ, ਪੂਰੀ ਪੇਮੈਂਟ ਬਾਅਦ 'ਚ ਲੱਗਦੀ ਹੈ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ।